ਸੱਜਣੋ ਵਿਆਹ ਵਾਲੇ ਦਿਨ ਬਰਾਤ ਵਾਲੇ ਦਿਨ ਸਵੇਰੇ 5 ਵਜੇ ਤੋਂ ਰਾਤ ਦੇ 12 ਵਜੇ ਤੱਕ ਸਾਰਾ ਦਿਨ ਬੰਦੇ-ਬੁੜੀਆਂ ਦਾ ਕਿਵੇਂ ਬੀਤਦਾ ਕਹਾਣੀ ਸੁਣਾਉਣ ਲੱਗਿਆਂ ਕਹਿੰਦਾ ਦਿਨ ਚੜਦਾ ਬਰਾਤ ਵਾਲੇ 5 ਵਜੇ ਉੱਠਦੇ ਨੇ ਸਾਰੇ ਇੱਕ ਦੂਜੇ ਮੂਰੇ ਰਹਿੰਦੇ ਗੇੜੇ ਕੱਢਦੇ ਨਾ ਧੋ ਕੇ 9:30 ਨੂੰ ਹੁੰਦੇ ਨੇ ਤਿਆਰ ਬੱਚਿਆਂ ਦੇ ਲੀੜੇ ਪਾਉਂਦੇ ਫੋਹਾ ਵੱਢਦੇ ਬਾਹਰਲੇ ਘਰੇ ਵੀ ਨਾਨ ਚੱਲੇ ਦਹੀਂ ਨਾਲ ਦੂਰ ਦੀਏ ਬਾਟ ਖਾਲੋ ਰੱਜ-ਰੱਜ ਕੇ 10 ਵਜੇ ਗੱਡੀਆਂ 'ਚ ਬੈਹਿੰਦੀ ਐ ਬਰਾਤ 12 ਵਜੇ ਪਹੁੰਚੇ ਪੈਲਸ 'ਚ ਸੱਜ ਕੇ ਜਾਣਸਾਰ ਪੈਂਦੇ ਨੇ ਬਦਾਮਾਂ ਘਣੀ ਨੂੰ ਟਾਲੇ ਹੋਏ ਕਾਜੂਆਂ ਦੀ ਮੂਠੀ ਭਰਦੇ ਕੌਲੇ ਨੀਲੇ ਪੀਲੇ ਹਰੇ ਖੱਟੇ ਵੱੱਤੇ ਜੀ ਮਾਰਕੀਟ ਘਾਰ ਪੈਲਸ 'ਚ ਵੜਦੇ। ਰਸਗੁਲਾ, ਜਾਮੁਨਾ ਤੇ ਚਮਚਮ ਜੀ ਖਾ ਕੇ ਖੋਏ ਵਾਲੀ ਬਰਫੀ ਵੀ ਕਿੱਥੇ ਟਿਕਦੇ। ਪਨੀਰ ਦੇ ਪਕੌੜਿਆਂ ਦੇ 7-8 ਪੀਸ, ਕਾਫੀ ਨਾਲ ਤੱਕ ਲੀਵਰ 'ਚ ਸਿੱਟਦੇ। ਬਹਿੰਦੇ ਫਿਰ ਕੁਰਸੀਆਂ ਤੇ ਆ ਕੇ ਦੰਮ ਲੈਂਦੇ ਥੋੜਾ ਨੇ। ਲੱਗਣ ਨਹੀਂ ਦਿੰਦੇ ਕਿਤੇ ਸਵਾ ਜੀ ਸੂਣ ਵਾਲੀ ਮੱਝ ਵਾਂਗੂ ਗੇੜੇ ਕੱਢਦੇ ਤੇ ਡਿੱਗਦੇ ਸਟਾਲਾਂ 'ਤੇ ਠਾ ਠਾ ਜੀ। ਟਿੱਕੀ ਤੇ ਕਚੌਰੀ ਵਿੱਚ ਹੀ ਗੋਲ ਗੱਪੇ ਖਾ ਕਰਦੇ ਨੇ ਪੂਰੀ ਪੈਗ ਦੀ ਵੀ ਘਾਟ ਨੂੰ। ਮੀਂੜ ਤੇ ਮਸਾਲਾ ਚ ਉਧਰ ਖੋਹਦਿਆਂ ਨੇ ਬੱਚੇ ਤੋਂ ਲਫਾਵੇ ਖਿਲਾਂ ਦੇ ਹਨੇਰੀਆਂ ਲਈ ਰੱਖਦੀਆਂ ਜੂਸ ਦੀ ਔਰਤ ਵੀ ਚਾਰ ਚੰਦੇ ਉੱਤੇ ਬੰਦੇ ਤੋਂ ਟੀਸੀ ਤੇ ਪਲੇਟ ਰੱਖੇ ਕਾਫੂਸ ਦੀ ਚੱਲਦਾ ਇਹ ਚਾਮ ਤਿੰਨ ਚਾਰ ਘੰਟੇ ਚਾਰੇ ਪਾਸੇ ਰਹਿਦੀ ਕਾਲਮਾ ਹੀ ਕਾਲਮਾ ਤੇ ਜਿੰਨਾ ਚਿਰ ਰੋਟੀ ਨਹੀਂ ਵੇਚਾਂ ਤੇ ਲੱਗਦੀ ਲੀਵਰ ਵੀ ਪੱਟੇ ਮਾਰ ਦਿੱਤਾ ਜਾਲਮਾ ਰਹਿੰਦੀ ਕਸਰ ਲਾਂਚ ਕਿ ਨਹੀਂ ਜਾ ਕੇ ਕੱਢਦੀਆਂ ਟਾਈਮ ਹੋਇਆ ਪਿਆ ਹੁੰਦਾ ਪੌਣੀ ਚਾਰ ਦਾ ਮਾਟਰ ਪਨੀਰ ਤੇ ਚੌਲਾਂ ਦੀ ਢੇਰੀ ਤੇ ਬੂੰਦੀ ਸਣੇ ਕਰਸਾਂ ਮੂੰਗੀ ਦੀ ਦਾਲ ਦਾ ਭਾਂਤੋਂ ਭਾਂਤ ਦਾ ਪਲੇਟਾਂ 'ਚ ਸਲਾਦ ਚਣ ਕੇ ਦੋ ਚਾਰ ਰੋਟੀਆਂ ਨੂੰ ਮੂੰਹ ਮਾਰ ਦੇ ਰੂੰਦੇ ਨੇ ਜਵਾਕ ਖੋਗੀ ਬੀਬੀ ਸਾਡੀ ਜੀ ਪੈਂਦੇ ਕੜਮਾ ਚ ਫਿਰਨਪਾਲ ਦੇ ਭੋਜਨ ਪਾਣੀ ਸ਼ੱਕ ਥੋੜੀ ਸਾਈਡ ਮਾਰ ਕੇ ਹੋ ਗਈਆਂ ਗਰਮ ਸਾਰੇ ਕੈਨ ਗੱਡੀਆਂ ਉਹ ਤੱਤਾ ਗਜਰੇਲਾ ਵੀ ਟੈਸਟ ਕਰਦੇ ਤੇ ਫਿੱਕਾ ਫਿੱਕਾ ਜਾਪਦਾ ਪਲੇਟਾਂ ਛੱਡੀਆਂ ਖਾ ਕੇ ਆਈਸਕ੍ਰੀਮ ਤਾਪ ਮਾਣ ਸੜਤਾ ਤੱਤੇ ਠੰਡੇ ਨਾਲ ਢਿੱਡ ਐ ਖੜ ਕੇ ਤੇ ਜਿਵੇਂ ਸਾਗ ਥੱਲੋਂ ਲੱਕੜੀ ਪਰਾਂ ਖਿੱਚ ਕੇ ਤੇ ਉੱਤੇ ਪਾਇਆ ਹੁੰਦਾ ਪਾਣੀ ਨਾਲ ਜੱਗ ਭਰ ਕੇ ਆ ਵੀ ਖਾਲਾ ਉਹ ਵੀ ਖਾਲਾ ਛੱਡਦੇ ਨਹੀਂ ਕੁਝ ਜਿੰਨਾ ਚਿਰ ਬੱਸਾਂ ਗੱਡੀਆਂ 'ਚ ਬੈਂਦੇ ਨਹੀਂ ਓਨਾ ਚਿਰੋਂ ਪੈਲ ਸੱਚੋਂ ਤੁਰਦੀ ਨਹੀਂ ਬਰਾਤ ਤੇ ਜਿੰਨੇ ਚਿਰ ਬਹਿਰੇ ਮੁੱਕ ਗਿਆ ਕਹਿੰਦੇ ਨਹੀਂ ਹੋਰ ਗੱਲ ਸੁਣੋ ਆਣ ਕੇ ਘਰੇ ਵੀ ਇੱਕ ਅੱਧੀ ਰੋਟੀ ਨੂੰ ਮੂੰਗੀ ਨਾਲ ਖਾ ਦੁੱਧ ਪੀਂਦੇ ਚਿਰ ਨੂੰ ਛੱਟਦੇ ਉਰਜਾਈਆਂ ਖੇਸ ਲਾ ਲਾ ਕੇ ਕਹਿੰਦੇ ਅੱਧੀ ਰਾਤ ਚੜਦਾ ਤਜਾਬ ਸਿਰ ਨੂੰ ਡਾਕਟਰ ਦੀ ਡਾਊਨ ਸੀਲਿੰਗ ਹੀ ਨੇ ਨੂੰ ਤੇ ਪੜਿਆਂ ਦਾ ਮੂੰਹ ਫੇਰ ਕਰਨੋਂ ਭੱਜ ਕੇ ਗੋਲੀਆਂ ਦਾ ਥੱੱਬਾ 7 ਦਿਨ ਦੀ ਦਵਾਈ ਤੇ ਦੋ ਟੀਕੇ ਹੁੰਦਾ ਹੈ ਆਰਾਮ ਗੱਡ ਕੇ ਰਹਿੰ ਹੇਜ ਪੂਰਾ ਇੱਕ ਹਫ਼ਤਾ ਬਿਨਾਂ ਦਲੀਏ ਤੇ ਖਿਚੜੀ ਤੋਂ ਬੰਦ ਚਾਹ ਜੀ ਸਵੇਰ ਸ਼ਾਮ ਕਰਦੇ ਨੇ ਫਿਰ ਗੱਲਾਂ ਸੋਭਤੀ ਕਹਿੰਦੇ ਮੁੜਕ ਹੀ ਨਹੀਂ ਜਾਣਾ ਇਹੋ ਜਿਹਾ ਵਿਆਹ ਜੀ ਸਵੇਰ ਸ਼ਾਮ ਕਰਦੇ ਨੇ ਗੱਲਾਂ ਸੋਭਤੀ ਕਹਿੰਦੇ ਟੱਠੇ ਖੂਚ ਜਾਵੇ ਇਹੋ ਜਿਹਾ ਵਿਆਹ ਜੀ ਕਿਤੇ ਕੀਦਣਾ ਇਹ ਹਾਲ ਹੁੰਦਾ ਕਹਿੰਦੇ ਜੇ ਵਿਆਹ ਬਗਾਨਾ ਟਿੱਟਤਾ ਆਪਦਾ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਹਸਾਬ ਸਰ ਦਾ ਖਾਇਆ ਕਰੋ ਧੰਨਵਾਦ ਜੀ